ਸਮਿਤੀ ਦੀਆਂ ਚੋਣਾਂ ਲਗਾਤਾਰ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿੱਥੇ ਕਿ ਨੋਮੀਨੇਸ਼ਨ ਹੋ ਚੁੱਕੇ ਨੇ, ਪਰ ਨੋਮੀਨੇਸ਼ਨ ਹੁੰਦੇ ਹੀ ਇਹ ਵੀ ਸਾਹਮਣੇ ਆਇਆ ਕਿ ਇੱਕ ਆਡੀਓ ਤੇ ਦੂਸਰੇ ਪਾਸੇ ਇੱਕ ਵਿਅਕਤੀ ਜਿਹੜਾ ਕਿ ਪੇਪਰ ਫੜ ਕੇ ਭੱਜਦਾ ਹੋਇਆ ਵੀ ਨਜ਼ਰ ਆਇਆ। ਹਾਲਾਂਕਿ ਜੇਕਰ ਹੋਰ ਪਾਰਟੀਆਂ ਦੀ ਗੱਲ ਕਰੀਏ, ਨਾਲੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਤਾਂ ਜ਼ਰੂਰ ਕਿਹਾ ਜਾ ਰਿਹਾ ਕਿ ਪੇਪਰ ਜਿਹੜੇ ਨੇ ਉਹ ਫੜ ਕੇ ਪਾੜੇ ਗਏ ਨੇ, ਨੋਮੀਨੇਸ਼ਨ ਜਿਹੜਾ ਉਹ ਨਹੀਂ ਕੀਤਾ ਜਾਣ ਦਿੱਤਾ ਜਾ ਰਿਹਾ। ਐਡਵੋਕੇਟ ਅਰਸ਼ਦੀਪ ਸ਼ਰਮਾ ਮੌਜੂਦ ਨੇ। ਅਰਸ਼ਦੀਪ ਜੀ, ਕਿਵੇਂ ਦੇਖਦੇ ਹੋ? ਇੱਕ ਤਾਂ ਆਡੀਓ, ਦੂਸਰੇ ਪਾਸੇ ਇੱਕ ਵੀਡੀਓ ਤੁਸੀਂ ਵੀ ਦੇਖੀ ਹੋਏਗੀ, ਪੇਪਰ ਫੜ ਕੇ ਭੱਜਦਾ ਹੋਇਆ ਨਜ਼ਰ ਆ ਰਿਹਾ ਇੱਕ ਵਿਅਕਤੀ ਤੇ ਦੂਸਰੇ ਪਾਸੇ ਨੋਮੀਨੇਸ਼ਨ ਜਦੋਂ ਕਰਨ ਜਾਂਦੇ ਨੇ ਤਾਂ ਨੋਮੀਨੇਸ਼ਨ ਹੋਣ ਨਹੀਂ ਦਿੱਤੇ ਜਾਂਦੇ, ਰੱਦ ਵੀ ਕੀਤੇ ਜਾ ਰਹੇ ਨੇ।
ਦੇਖੋ, Punjab ਦੀ ਪੁਲਿਸ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਲੁੱਟ ਕੇ ਸਰਕਾਰ ਦੀ ਝੋਲੀ ਪਾਉਣ ਦੀ ਤਿਆਰੀ ਹੈ। ਔਰ ਇਹ ਗੱਲ ਸਪਸ਼ਟ ਕਿੱਥੋਂ ਹੋਈ? ਜਦੋਂ ਪਟਿਆਲਾ ਜ਼ਿਲ੍ਹੇ ਦੇ ਐਸਐਸਪੀ ਦੀ, ਉੱਥੇ ਦੇ ਐਸਪੀ, ਡੀਐਸਪੀਆਂ ਦੀ, ਐਸਐਚਓਆਂ ਦੀ ਇੱਕ ਕਾਨਫਰੰਸ ਕਾਲ ਵਾਇਰਲ ਹੈ, ਜਿਹ 'ਚ ਸਪਸ਼ਟ ਤੌਰ ਤੇ ਦਿਸ਼ਾ ਨਿਰਦੇਸ਼ ਦਿੱਤੇ ਜਾ ਰਹੇ ਨੇ ਕਿ ਵਿਰੋਧੀ ਧਿਰਾਂ ਦੇ ਉਮੀਦਵਾਰਾਂ ਨੂੰ ਨੋਮੀਨੇਸ਼ਨ ਸੈਂਟਰ ਤੱਕ ਹੀ ਨਾ ਪਹੁੰਚਣ ਦਿਓ, ਜਾਂ ਤਾਂ ਉਹਨਾਂ ਦੇ ਪਿੰਡੋਂ ਉਹਨਾਂ ਨੂੰ ਚੱਕ ਲਓ ਜਾਂ ਰਸਤੇ 'ਚੋਂ ਚੱਕ ਲਓ, ਨੋਮੀਨੇਸ਼ਨ ਸੈਂਟਰ ਨਹੀਂ ਆਉਣੇ ਚਾਹੀਦੇ। ਕਹਿੰਦੇ ਪਿਛਲੀ ਵਾਰ ਵਾਲਾ ਕੰਮ ਨਾ ਕਰ ਦਿਓ, ਜਿਵੇਂ ਨੋਮੀਨੇਸ਼ਨ ਸੈਂਟਰਾਂ ਦੇ ਅੰਦਰੋਂ ਪੇਪਰ ਫਾੜਦਿਆਂ ਦੀ ਜਿਹੜੀ ਵੀਡੀਓ ਹੈ ਉਹ ਜਨਤਕ ਹੋ ਗਈ ਸੀ। ਸੋ ਇਸ ਵਾਰੀ ਐਸਾ ਕੋਈ ਕੰਮ ਨਹੀਂ ਕਰਨਾ। ਔਰ ਇੱਕ ਗੱਲ ਜਿਹੜੀ ਖੁੱਲ੍ਹ ਕੇ ਸਾਹਮਣੇ ਆਈ, ਉੱਭਰ ਕੇ ਸਾਹਮਣੇ ਆਈ ਕਿ ਜੋ ਕੁਝ ਉਸ ਕਾਨਫਰੰਸ ਕਾਲ 'ਚ ਕਿਹਾ ਗਿਆ ਉਹ ਤਾਂ ਅਗਲੇ ਦਿਨ ਸੱਚ ਸਾਬਤ ਹੋਇਆ। ਸੈਂਟਰਾਂ ਦੇ ਵਿੱਚ ਹੀ ਪੇਪਰ ਫਾੜੇ ਗਏ, ਲੋਕਾਂ ਨੂੰ ਬਾਹਰ ਡੱਕਿਆ ਗਿਆ। ਹੁਣ ਮੈਂ ਸਟੇਟ ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਇੱਕ ਜਵਾਬ ਪੁੱਛਣਾ ਚਾਹੁੰਦਾ ਕਿ ਇਸ ਐਸਐਸਪੀ ਦੀ ਇਸ ਆਡੀਓ ਰਿਕਾਰਡਿੰਗ ਦੀ ਕੰਪਲੇਂਟ ਦਿੱਤੀ ਨੂੰ ਤਕਰੀਬਨ ਤਕਰੀਬਨ 48 ਘੰਟੇ ਹੋ ਗਏ ਨੇ। ਸਟੇਟ ਇਲੈਕਸ਼ਨ ਕਮਿਸ਼ਨ ਦੇ ਉੱਤੇ ਇਹ ਜ਼ਿੰਮੇਵਾਰੀ ਹੈ ਲੋਕਾਂ ਦੇ ਵਿੱਚ ਵਿਸ਼ਵਾਸ ਦਿਵਾਉਣਾ ਕਿ ਜੀ ਇਹ ਇਲੈਕਸ਼ਨ ਪ੍ਰੋਸੈਸ ਫ੍ਰੀ ਤੇ ਫੇਅਰ ਹੋ ਰਿਹਾ, ਤੇ ਇੱਥੋਂ ਤਾਂ ਲੱਗ ਨਹੀਂ ਰਿਹਾ ਫ੍ਰੀ ਤੇ ਫੇਅਰ ਹੈ। ਔਰ ਮੇਰੀ ਜਾਣਕਾਰੀ ਮੁਤਾਬਕ ਕਹਿੰਦੇ ਜਦੋਂ ਅਸੀਂ ਕੰਪਲੇਂਟ ਕੀਤੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ, ਘੰਟੇ ਬਾਅਦ ਹੀ ਇੱਕ ਜਿਹੜਾ ਡੀਆਈਜੀ ਰੈਂਕ ਦਾ ਅਧਿਕਾਰੀ ਹੈ ਪਟਿਆਲੇ ਦਾ, ਉਹਨਾਂ ਨੇ ਇੱਕ ਚਿੱਠੀ ਲਿਖੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਕਿ ਤਾਂ ਵੀਡੀਓ AI generated ਹੈ। ਮਤਲਬ ਘੰਟੇ ਦੇ ਵਿੱਚ ਕਿਹੜੀ CFSL ਚੋਂ ਤੁਸੀਂ ਰਿਪੋਰਟ ਲੈ ਲਈ ਜੀ? ਉਹ ਚ 50 ਬੰਦੇ ਨੇ, ਉਹ 50 ਬੰਦਿਆਂ ਦੀ ਤੁਸੀਂ ਕਿਹੜੀ ਵੌਇਸ ਸੈਂਪਲਿੰਗ ਕਰਾ ਲਈ ਜਿਹੜੀ ਤੁਸੀਂ ਇਹਨੂੰ ਫੇਕ ਦੱਸ ਰਹੇ ਹੋ? ਤੇ ਉਹ ਤੋਂ ਅਗਲੇ ਦਿਨ ਤਾਂ ਉਹੀ ਕੁਝ ਜੋ ਐਸਐਸਪੀ ਨੇ ਰਾਤ ਨੂੰ ਕਿਹਾ, ਅਗਲੇ ਦਿਨ ਉਹੀ ਸਾਰਾ ਕੁਝ ਹੋਇਆ। ਸੋ ਮੈਂ ਚੈਲੰਜ ਕਰਦਾ ਕਿ ਜੇ Punjab ਪੁਲਿਸ ਸੱਚੀ ਹੈ, ਹਾਈ ਕੋਰਟ ਦੇ ਵਿੱਚ ਜਿਹੜੀ PIL ਹੈ ਉਹ ਕੱਲ੍ਹ ਨੂੰ ਸੋਮਵਾਰ ਨੂੰ ਸੁਣਵਾਈ ਤੇ ਆਉਣੀ ਹੈ, ਤੇ ਆ ਕੇ ਦੇਣ ਉੱਥੇ ਸਟੇਟਮੈਂਟ ਕਿ ਅਸੀਂ ਜਾਂਚ ਲਈ ਤਿਆਰ ਹਾਂ, ਇਹ ਆਡੀਓ ਸੂਬੇ ਤੋਂ ਬਾਹਰ ਕਿਸੇ ਵੀ CFSL ਨੂੰ ਹਾਈ ਕੋਰਟ ਭੇਜ ਦੇਵੇ। ਔਰ ਡੀਜੀਪੀ ਸਾਹਿਬ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ DGP Sahib, one thinks very high of you. ਪਹਿਲਾਂ ਵੀ ਇਹ ਸਰਕਾਰ ਨੇ ਤੁਹਾਡੇ ਤੋਂ ਇੱਕ ਗਲਤ ਬਿਆਨ ਕਰਾਇਆ ਸੀ ਜਦੋਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ ਮਾਮਲਾ ਸੀ। ਡੀਜੀ ਸਾਹਿਬ ਤੋਂ ਕਹਾਇਆ ਗਿਆ ਕਿ Punjab ਦੀ ਕਿਸੇ ਜੇਲ੍ਹ 'ਚ ਨਹੀਂ ਹੋਈ, ਤੇ ਜਦੋਂ ਹਾਈ ਕੋਰਟ ਮੋਨੀਟਰਡ SIT ਨੇ ਉਹਦੀ ਇਨਵੈਸਟੀਗੇਸ਼ਨ ਕੀਤੀ ਤਾਂ ਪਤਾ ਲੱਗਿਆ ਜੀ ਉਹ ਤਾਂ ਖਰੜ CIA staff ਦੀ ਹੈ। ਸੋ ਉਹ ਇਹ ਜੋ ਕੁਝ Punjab ਦੇ ਵਿੱਚ ਚੱਲ ਰਿਹਾ, ਜਿਸ ਤਰੀਕੇ ਨੋਮੀਨੇਸ਼ਨ ਰੱਦ ਕੀਤੇ ਜਾ ਰਹੇ ਨੇ, ਐਦਾਂ ਹੀ ਅਸੀਂ ਇੱਕ ਜਿਹੜੀ ਕੰਪਲੇਂਟ ਹੈ ਉਹ ਅਸੀਂ ਦਿੱਤੀ ਸੀ ਉੱਥੇ BDPO ਹੈ ਨਾਭੇ, ਉਹਨੇ ਵੀ ਉੱਥੇ ਲੋਕਾਂ ਦੀ ਹਾਜ਼ਰੀ 'ਚ ਕਿਹਾ ਜੀ ਆਪੋਜੀਸ਼ਨ ਨੂੰ ਤਾਂ ਕੈਂਡੀਡੇਟ ਨਹੀਂ ਲੱਭ ਰਹੇ। ਦੱਸੋ, ਜਿਹੜੇ ਅਧਿਕਾਰੀ ਦੀ ਮਾਨਸਿਕਤਾ ਇਹ ਹੈ, ਉਹਨੇ ਕੀ ਫ੍ਰੀ ਤੇ ਫੇਅਰ ਇਲੈਕਸ਼ਨ ਕਰਾ ਦੇਣਾ? ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਸੋ ਇਸ ਤਰੀਕੇ ਦਾ ਮਾਹੌਲ ਲਗਾਤਾਰ, ਨੋਮੀਨੇਸ਼ਨ ਪੇਪਰ ਰਿਜੈਕਟ, ਤਰਨ ਤਾਰਨ ਸਾਰੇ ਜ਼ਿਲ੍ਹੇ 'ਚ ਰਿਜੈਕਟ, ਮਜੀਠੇ ਰਿਜੈਕਟ, ਆਪਣਾ ਪਟਿਆਲੇ ਰਿਜੈਕਟ। ਸੋ ਇਹ ਜਿਹੜਾ ਕੁਝ ਚੱਲ ਰਿਹਾ, ਇਹਦੇ ਨਾਲੋਂ ਤਾਂ ਫਿਰ ਤੁਸੀਂ ਨੋਮੀਨੇਟ ਹੀ ਕਰ ਦਿਓ ਬੰਦੇ, ਸਿੱਧੇ ਅਪਾਇੰਟ ਕਰ ਦਿਓ, ਆਪਾਂ ਚੋਣਾਂ ਕਰਾਉਣੀਆਂ ਹੀ ਕਿਉਂ ਨੇ? ਸੋ ਇਹ ਜਿਹੜਾ ਮਾਹੌਲ ਉੱਥੇ ਬਣਾਇਆ ਜਾ ਰਿਹਾ, ਇਹ ਮਾਹੌਲ ਡੈਮੋਕ੍ਰੇਸੀ ਦਾ ਗਲਾ ਘੋਟ ਰਿਹਾ ਔਰ ਜਿਹੜੇ ਅਫਸਰ ਇਹ ਸਾਰਾ ਕੁਝ ਕਰ ਰਹੇ ਨੇ, ਉਹ ਅਫਸਰਾਂ ਨੂੰ ਸੰਵਿਧਾਨ ਮੁਤਾਬਕ ਕੋਰਟਾਂ 'ਚ ਲੈ ਕੇ ਜਾਵਾਂਗੇ।
ਕਿਵੇਂ ਸਮਝਦੇ ਹੋ, ਤਰਨ ਤਾਰਨ ਇੱਕ ਹੌਟ ਸੀਟ ਮੰਨੀ ਜਾਂਦੀ ਹੈ, ਤਰਨ ਤਾਰਨ ਦੇ ਵਿੱਚ ਸਾਰੇ ਰਿਜੈਕਟ ਹੋਣਾ ਕਿਤੇ ਨਾ ਕਿਤੇ ਸਵਾਲ ਜ਼ਰੂਰ ਪੈਦਾ ਕਰਦਾ।
ਨਹੀਂ, ਇਹ ਤਾਂ ਹੁਣ ਸਟੇਟ ਇਲੈਕਸ਼ਨ ਕਮਿਸ਼ਨਰ ਸਾਹਿਬ ਦੱਸਣ ਕਿ ਤਰਨ ਤਾਰਨ ਜ਼ਿਲ੍ਹਾ ਤਾਂ ਵੈਸੇ ਹੀ ਹੌਟ ਸਪੌਟ ਹੈ, ਕਿਉਂਕਿ ਹੁਣੀ ਉੱਥੇ ਬਾਈ ਇਲੈਕਸ਼ਨ ਹੋਈ ਹੈ, ਸਰਕਾਰ ਦੀ ਤਾਜੀ ਤਾਜੀ ਅੱਖਾਂ ਖੁੱਲੀਆਂ ਨੇ, ਧੱਕੇਸ਼ਾਹੀ, ਉਹ ਤੋਂ ਬਾਅਦ ਜਿਹੜੇ ਪਰਚੇ ਦਰਜ ਕੀਤੇ ਗਏ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੇ ਖਿਲਾਫ, ਉਹ ਵੀ ਸਾਰਿਆਂ ਦੇ ਸਾਹਮਣੇ ਹੈ। ਤਰਨ ਤਾਰਨ ਦੇ ਵਿੱਚ ਸਾਰੇ ਦੇ ਸਾਰੇ ਨੋਮੀਨੇਸ਼ਨ ਵਿਰੋਧੀ ਪਾਰਟੀਆਂ ਦੇ ਰੱਦ ਹੋ ਗਏ, ਕੱਲੇ ਸਰਕਾਰ ਦੇ ਐਕਸੈਪਟ। ਮਤਲਬ ਕੱਲੇ ਸਰਕਾਰੀ ਮੁਲਾਜ਼ਮ ਜਿਹੜੇ ਕੈਂਡੀਡੇਟ ਹੈ, ਉਹਨਾਂ ਨੂੰ ਕਾਗਜ਼ ਭਰਨੇ ਆਉਂਦੇ, ਆਪੋਜੀਸ਼ਨ ਦਾ ਤਾਂ ਨਾ ਕੋਈ ਵਕੀਲ ਸਿਆਣਾ, ਨਾ ਆਪੋਜੀਸ਼ਨ ਦੇ ਕਿਸੇ ਬੰਦੇ ਨੂੰ ਕਾਗਜ਼ ਭਰਨੇ ਆਉਂਦੇ। ਤਾਂ ਇਹ ਸਟੇਟ ਇਲੈਕਸ਼ਨ ਕਮਿਸ਼ਨ ਦੀ ਕ੍ਰੈਡੀਬਿਲਟੀ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ। ਇਹ ਸਾਡੀਆਂ ਸਟੇਟ ਇੰਸਟੀਟਿਊਸ਼ਨਸ ਦਾ ਫੇਲੀਅਰ ਸਾਬਤ ਹੋ ਰਿਹਾ। ਇਹਦੇ ਬਾਰੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਚਿੰਤਿਤ ਹੋਣਾ ਚਾਹੀਦਾ। ਰਾਜਕਮਲ ਚੌਧਰੀ ਸਾਹਿਬ ਦੀ ਇੱਕ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਇਹ ਜਿਹੜੀ ਇੰਸਟੀਟਿਊਸ਼ਨ ਹੈ, ਇਹ ਕਿਉਂ ਇੰਨੀ ਪੈਰਾਲਾਈਜ਼ਡ ਤੇ ਕੰਪਰੋਮਾਈਜ਼ਡ ਹੈ?
ਤੁਸੀਂ ਅਕਸਰ ਮੁੱਖ ਚੋਣ ਕਮਿਸ਼ਨਰ ਕੋਲ ਜਾਂਦੇ ਹੋ ਸ਼ਿਕਾਇਤਾਂ ਲੈ ਕੇ, ਸ਼ਿਕਾਇਤ ਲੈ ਗਏ ਸੀਗੇ ਕਿ ਕੁਝ ਅੱਗੇ ਗੱਲਬਾਤ ਹੋਈ?
ਨਹੀਂ, ਦੇਖੋ, ਮੈਂ ਸ਼ਲਾਘਾ ਕਰੂੰਗਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ the, chief electoral Punjab the. Tarn Taran the election ਦੇ ਵਿੱਚ ਇਲੈਕਸ਼ਨ ਕਮਿਸ਼ਨ ਦੀ ਭੂਮਿਕਾ ਬਹੁਤ ਸ਼ਲਾਘਾਯੋਗ ਰਹੀ ਹੈ। ਜਿੱਥੇ ਕਿਤੇ ਕੋਈ ਕੰਪਲੇਂਟ ਗਈ ਹੈ, ਉਹਦੀ ਇਨਕੁਆਇਰੀ ਹੋਈ ਹੈ ਤੇ ਜੇ ਉਹ ਸਹੀ ਪਾਈ ਗਈ ਹੈ ਤਾਂ ਰਵਜੋਤ ਕੌਰ ਗਰੇਵਾਲ ਸਸਪੈਂਡ ਹੋਏ, ਦੋ ਡੀਐਸਪੀ ਬਦਲੇ ਗਏ, ਐਸਐਚਓ ਬਦਲੇ ਗਏ। ਇਹ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਹੈ, ਜਿਹਨੇ ਪੰਚਾਇਤੀ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ ਕਰਾਉਣੀ ਹੈ, ਇਹ ਨੈਸ਼ਨਲ ਕਮਿਸ਼ਨ ਦੇ ਅੰਡਰ ਨਹੀਂ ਹੁੰਦਾ, ਇਹ ਸਟੇਟ ਦੇ ਅੰਡਰ ਹੈ। ਇਹਦੀ ਜਿਹੜੀ ਕਾਰਗੁਜ਼ਾਰੀ ਹੈ, ਉਹ ਤੇ ਤਾਂ ਬਹੁਤ ਵੱਡੇ ਸਵਾਲੀਆ ਨਿਸ਼ਾਨ ਖੜੇ ਹੋਏ ਹੋਏ ਨੇ। ਇਹਦਾ ਜਵਾਬਦੇਹੀ ਸਟੇਟ ਇਲੈਕਸ਼ਨ ਕਮਿਸ਼ਨ ਦੀ ਹੈ ਕਿ ਲੋਕਾਂ ਦੇ ਵਿੱਚ ਇਹਦੇ ਪ੍ਰਤੀ ਹੁਣ ਖਤਮ ਹੋ ਗਿਆ ਵਿਸ਼ਵਾਸ, ਪਰ ਇਹ ਕਿੰਨੀ ਕੁ ਦੇਰ ਚੱਲੂਗਾ? 2027 ਦੇ ਵਿੱਚ ਤਾਂ ਨੈਸ਼ਨਲ ਕਮਿਸ਼ਨ ਨੇ ਇਲੈਕਸ਼ਨ ਕਰਾਉਣੀ ਹੈ, ਉਦੋਂ ਫਿਰ ਇਹ ਜਿਹੜੇ ਅਫਸਰ ਨੇ, ਇਹਨਾਂ ਨੂੰ ਤਾਂ ਚੋਣਾਂ ਲੁੱਟ ਕੇ ਨਹੀਂ ਦੇਣੀਆਂ। ਆਮ ਆਦਮੀ ਪਾਰਟੀ ਦਾ ਜਿਹੜਾ ਮਨੀਸ਼ ਸਿਸੋਦੀਆ ਦਾ ਸਾਮ ਦਾਮ ਦੰਡ ਭੇਦ ਆ, ਉਦੋਂ ਨਹੀਂ ਚੱਲਣਾ। ਉਦੋਂ ਫਿਰ ਕਿੱਥੇ ਖੜਨਗੇ ਜਾ ਕੇ? ਇਹ ਚੀਜ਼ ਦੀ ਜਵਾਬਦੇਹੀ ਅਫਸਰਾਂ ਦੀ ਹੈ, ਇਹ ਚੀਜ਼ ਦੀ ਜਵਾਬਦੇਹੀ ਰਿਟਰਨਿੰਗ ਅਫਸਰਾਂ ਦੀ ਹੈ ਜਿਹੜੇ ਕਾਗਜ਼ ਰਿਜੈਕਟ ਕਰ ਰਹੇ ਨੇ।
ਚੀਮਾ ਸਾਹਿਬ ਵੱਲੋਂ ਵੀ ਕਿਹਾ ਗਿਆ ਕਿ ਚੀਫ ਇਲੈਕਟਰਲ ਆਫੀਸਰ ਕੋਲ ਇੱਕ ਐਪਲੀਕੇਸ਼ਨ ਭੇਜੀ ਜਾਏਗੀ, ਲੈਟਰ ਭੇਜੀ ਜਾਏਗੀ ਇਸ ਸਾਰੇ ਮਾਮਲੇ ਬਾਬਤ, ਕਿਉਂਕਿ ਅਗਲੇ ਚੋਣਾਂ ਆ ਰਹੀਆਂ ਨੇ 2027 ਦੇ ਵਿੱਚ Punjab ਦੇ ਵਿੱਚ।
ਦੇਖੋ, ਦੋਨੋਂ ਇਲੈਕਸ਼ਨ ਕਮਿਸ਼ਨ ਹੈ ਜਿਹੜੇ, ਮੈਂ ਜਿੱਦਾਂ ਕਿਹਾ ਕਿ ਸਟੇਟ ਇਲੈਕਸ਼ਨ ਕਮਿਸ਼ਨ ਸਟੇਟ ਦੇ ਅੰਡਰ ਹੈ, ਇਹ ਚੋਣਾਂ ਉਹਨੇ ਕਰਾਉਣੀਆਂ ਨੇ।
ਪਰ ਅਸੀਂ ਇੱਕ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਚਿੱਠੀ ਲਿਖ ਰਹੇ ਹਾਂ। ਇਹ ਸਾਰਾ ਕੁਝ ਜਿਸ ਤਰੀਕੇ ਨੋਮੀਨੇਸ਼ਨ ਰਿਜੈਕਟ ਕੀਤੇ ਜਾ ਰਹੇ ਨੇ, ਜੋ ਆਰਓਜ਼ ਹੈ, ਜਿਹੜਾ ਉਹਨਾਂ ਦਾ ਕੰਡਕਟ ਹੈ, ਉਹ ਸਾਰਾ ਕੁਝ ਅਸੀਂ ਔਨ ਰਿਕਾਰਡ ਲਿਆ ਦੇਣਾ, ਐਸਐਸਪੀ the conduct on record ਲਿਆ ਦੇਣਾ, ਤਾਂ ਕਿ ਜਦੋਂ 2027 ਦੀਆਂ ਆਮ ਚੋਣਾਂ ਹੋਣ, ਜਦੋਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਕਰਾਉਣੀਆਂ ਹੋਣ, ਤਾਂ ਇਹ ਜਿਹੜੇ ਆਰਓ ਅਫਸਰ ਹੈ, ਇਹ ਡਿਬਾਰ ਕੀਤੇ ਜਾਣ ਉਸ ਇਲੈਕਸ਼ਨ ਪ੍ਰੋਸੈਸ 'ਚ ਹਿੱਸਾ ਲੈਣ।
ਬਿਲਕੁਲ ਜ਼ਰੂਰ। 2027 ਦੇ ਚੋਣਾਂ ਜਿੱਦਾਂ ਕਿ Punjab ਦੇ ਵਿੱਚ ਆਉਣ ਵਾਲੀਆਂ ਤੇ ਜਿਸ ਦੇ ਚੱਲਦਿਆਂ ਚੀਫ ਇਲੈਕਟਰਲ ਆਫੀਸਰ ਨੂੰ ਇੱਕ ਪੱਤਰ ਲਿਖਿਆ ਜਾਏਗਾ, ਜਿਹਦੇ ਵਿੱਚ ਕਿਹਾ ਜਾਏਗਾ ਕਿ ਡੀਡੀਪੀਓ ਜਿਹੜੇ ਕਿ ਖੁਦ ਪੇਪਰ ਜਾਂਚ ਕਰਦੇ ਨੇ, ਉਹਨਾਂ ਬਾਰੇ ਵੀ ਜਾਂਚ ਕਰਕੇ ਹੀ ਉਹਨਾਂ ਨੂੰ ਦੁਬਾਰਾ ਲਗਾਇਆ ਜਾਏ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV. ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਲਗਾਤਾਰ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿੱਥੇ ਕਿ ਨੋਮੀਨੇਸ਼ਨ ਹੋ ਚੁੱਕੇ ਨੇ, ਪਰ ਨੋਮੀਨੇਸ਼ਨ ਹੁੰਦੇ ਹੀ ਇਹ ਵੀ ਸਾਹਮਣੇ ਆਇਆ ਕਿ ਇੱਕ ਆਡੀਓ ਤੇ ਦੂਸਰੇ ਪਾਸੇ ਇੱਕ ਵਿਅਕਤੀ ਜਿਹੜਾ ਕਿ ਪੇਪਰ ਫੜ ਕੇ ਭੱਜਦਾ ਹੋਇਆ ਵੀ ਨਜ਼ਰ ਆਇਆ। ਹਾਲਾਂਕਿ ਜੇਕਰ ਹੋਰ ਪਾਰਟੀਆਂ ਦੀ ਗੱਲ ਕਰੀਏ, ਨਾਲੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਤਾਂ ਜ਼ਰੂਰ ਕਿਹਾ ਜਾ ਰਿਹਾ ਕਿ ਪੇਪਰ ਜਿਹੜੇ ਨੇ ਉਹ ਫੜ ਕੇ ਪਾੜੇ ਗਏ ਨੇ, ਨੋਮੀਨੇਸ਼ਨ ਜਿਹੜਾ ਉਹ ਨਹੀਂ ਕੀਤਾ ਜਾਣ ਦਿੱਤਾ ਜਾ ਰਿਹਾ। ਐਡਵੋਕੇਟ ਅਰਸ਼ਦੀਪ ਸਿੰਘ ਨਾਲ ਮੌਜੂਦ ਨੇ। ਅਰਸ਼ਦੀਪ ਜੀ, ਕਿਵੇਂ ਦੇਖਦੇ ਹੋ? ਇੱਕ ਤਾਂ ਆਡੀਓ, ਦੂਸਰੇ ਪਾਸੇ ਇੱਕ ਵੀਡੀਓ ਤੁਸੀਂ ਵੀ ਦੇਖੀ ਹੋਏਗੀ, ਪੇਪਰ ਫੜ ਕੇ ਭੱਜਦਾ ਹੋਇਆ ਨਜ਼ਰ ਆ ਰਿਹਾ ਇੱਕ ਵਿਅਕਤੀ ਤੇ ਦੂਸਰੇ ਪਾਸੇ ਨੋਮੀਨੇਸ਼ਨ ਜਦੋਂ ਕਰਨ ਜਾਂਦੇ ਨੇ ਤਾਂ ਨੋਮੀਨੇਸ਼ਨ ਹੋਣ ਨਹੀਂ ਦਿੱਤੇ ਜਾਂਦੇ, ਰੱਦ ਵੀ ਕੀਤੇ ਜਾ ਰਹੇ ਨੇ।
ਦੇਖੋ, Punjab ਦੀ ਪੁਲਿਸ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਲੁੱਟ ਕੇ ਸਰਕਾਰ ਦੀ ਝੋਲੀ ਪਾਉਣ ਦੀ ਤਿਆਰੀ ਹੈ। ਔਰ ਇਹ ਗੱਲ ਸਪਸ਼ਟ ਕਿੱਥੋਂ ਹੋਈ? ਜਦੋਂ ਪਟਿਆਲਾ ਜ਼ਿਲ੍ਹੇ ਦੇ ਐਸਐਸਪੀ ਦੀ, ਉੱਥੇ ਦੇ ਐਸਪੀ, ਡੀਐਸਪੀਆਂ ਦੀ, ਐਸਐਚਓਆਂ ਦੀ ਇੱਕ ਕਾਨਫਰੰਸ ਕਾਲ ਵਾਇਰਲ, ਜਿਹ 'ਚ ਸਪਸ਼ਟ ਤੌਰ ਤੇ ਦਿਸ਼ਾ ਨਿਰਦੇਸ਼ ਦਿੱਤੇ ਜਾ ਰਹੇ ਨੇ ਕਿ ਵਿਰੋਧੀ ਧਿਰਾਂ ਦੇ ਉਮੀਦਵਾਰਾਂ ਨੂੰ ਨੋਮੀਨੇਸ਼ਨ ਸੈਂਟਰ ਤੱਕ ਹੀ ਨਾ ਪਹੁੰਚਣ ਦਿਓ, ਜਾਂ ਤਾਂ ਉਹਨਾਂ ਦੇ ਪਿੰਡੋਂ ਉਹਨਾਂ ਨੂੰ ਚੱਕ ਲਓ ਜਾਂ ਰਸਤੇ 'ਚੋਂ ਚੱਕ ਲਓ, ਨੋਮੀਨੇਸ਼ਨ ਸੈਂਟਰ ਨਹੀਂ ਆਉਣੇ ਚਾਹੀਦੇ। ਕਹਿੰਦੇ ਪਿਛਲੀ ਵਾਰ ਵਾਲਾ ਕੰਮ ਨਾ ਕਰ ਦਿਓ, ਜਿਵੇਂ ਨੋਮੀਨੇਸ਼ਨ ਸੈਂਟਰਾਂ ਦੇ ਅੰਦਰੋਂ ਪੇਪਰ ਫਾੜਦਿਆਂ ਦੀ ਜਿਹੜੀ ਵੀਡੀਓ ਹੈ ਉਹ ਜਨਤਕ ਹੋ ਗਈ ਸੀ। ਸੋ ਇਸ ਵਾਰੀ ਐਸਾ ਕੋਈ ਕੰਮ ਨਹੀਂ ਕਰਨਾ। ਔਰ ਇੱਕ ਗੱਲ ਜਿਹੜੀ ਖੁੱਲ੍ਹ ਕੇ ਸਾਹਮਣੇ ਆਈ, ਉੱਭਰ ਕੇ ਸਾਹਮਣੇ ਆਈ ਕਿ ਜੋ ਕੁਝ ਉਸ ਕਾਨਫਰੰਸ ਕਾਲ 'ਚ ਕਿਹਾ ਗਿਆ ਉਹ ਤਾਂ ਅਗਲੇ ਦਿਨ ਸੱਚ ਸਾਬਤ ਹੋਇਆ। ਸੈਂਟਰਾਂ ਦੇ ਵਿੱਚ ਹੀ ਪੇਪਰ ਫਾੜੇ ਗਏ, ਲੋਕਾਂ ਨੂੰ ਬਾਹਰ ਡੱਕਿਆ ਗਿਆ। ਹੁਣ ਮੈਂ ਸਟੇਟ ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਇੱਕ ਜਵਾਬ ਪੁੱਛਣਾ ਚਾਹੁੰਦਾ ਕਿ ਇਸ ਐਸਐਸਪੀ ਦੀ ਇਸ ਆਡੀਓ ਰਿਕਾਰਡਿੰਗ ਦੀ ਕੰਪਲੇਂਟ ਦਿੱਤੀ ਨੂੰ ਤਕਰੀਬਨ ਤਕਰੀਬਨ 48 ਘੰਟੇ ਹੋ ਗਏ ਨੇ। ਸਟੇਟ ਇਲੈਕਸ਼ਨ ਕਮਿਸ਼ਨ ਦੇ ਉੱਤੇ ਇਹ ਜ਼ਿੰਮੇਵਾਰੀ ਹੈ ਲੋਕਾਂ ਦੇ ਵਿੱਚ ਵਿਸ਼ਵਾਸ ਦਿਵਾਉਣਾ ਕਿ ਜੀ ਇਹ ਇਲੈਕਸ਼ਨ ਪ੍ਰੋਸੈਸ ਫ੍ਰੀ ਤੇ ਫੇਅਰ ਹੋ ਰਿਹਾ, ਤੇ ਇੱਥੋਂ ਤਾਂ ਲੱਗ ਨਹੀਂ ਰਿਹਾ ਫ੍ਰੀ ਤੇ ਫੇਅਰ ਹੈ। ਔਰ ਮੇਰੀ ਜਾਣਕਾਰੀ ਮੁਤਾਬਕ ਕਹਿੰਦੇ ਜਦੋਂ ਅਸੀਂ ਕੰਪਲੇਂਟ ਕੀਤੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ, ਘੰਟੇ ਬਾਅਦ ਹੀ ਇੱਕ ਜਿਹੜਾ ਡੀਆਈਜੀ ਰੈਂਕ ਦਾ ਅਧਿਕਾਰੀ ਹੈ ਪਟਿਆਲੇ ਦਾ, ਉਹਨਾਂ ਨੇ ਇੱਕ ਚਿੱਠੀ ਲਿਖੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਕਿ ਤਾਂ ਵੀਡੀਓ AI generated ਹੈ। ਮਤਲਬ ਘੰਟੇ ਦੇ ਵਿੱਚ ਕਿਹੜੀ ਸੀਐਫਐਸਐਲ ਚੋਂ ਤੁਸੀਂ ਰਿਪੋਰਟ ਲੈ ਲਈ ਜੀ? ਉਹ ਚ 50 ਬੰਦੇ ਨੇ, ਉਹ 50 ਬੰਦਿਆਂ ਦੀ ਤੁਸੀਂ ਕਿਹੜੀ ਵੌਇਸ ਸੈਂਪਲਿੰਗ ਕਰਾ ਲਈ ਜਿਹੜੀ ਤੁਸੀਂ ਇਹਨੂੰ ਫੇਕ ਦੱਸ ਰਹੇ ਹੋ? ਤੇ ਉਹ ਤੋਂ ਅਗਲੇ ਦਿਨ ਤਾਂ ਉਹੀ ਕੁਝ ਜੋ ਐਸਐਸਪੀ ਨੇ ਰਾਤ ਨੂੰ ਕਿਹਾ, ਅਗਲੇ ਦਿਨ ਉਹੀ ਸਾਰਾ ਕੁਝ ਹੋਇਆ। ਸੋ ਮੈਂ ਚੈਲੰਜ ਕਰਦਾ ਕਿ ਜੇ Punjab ਪੁਲਿਸ ਸੱਚੀ ਹੈ, ਹਾਈ ਕੋਰਟ ਦੇ ਵਿੱਚ ਜਿਹੜੀ PIL ਹੈ ਉਹ ਕੱਲ੍ਹ ਨੂੰ ਸੋਮਵਾਰ ਨੂੰ ਸੁਣਵਾਈ ਤੇ ਆਉਣੀ ਹੈ, ਤੇ ਆ ਕੇ ਦੇਣ ਉੱਥੇ ਸਟੇਟਮੈਂਟ ਕਿ ਅਸੀਂ ਜਾਂਚ ਲਈ ਤਿਆਰ ਹਾਂ, ਇਹ ਆਡੀਓ ਸੂਬੇ ਤੋਂ ਬਾਹਰ ਕਿਸੇ ਵੀ CFSL ਨੂੰ ਹਾਈ ਕੋਰਟ ਭੇਜ ਦੇਵੇ। ਔਰ DGP ਸਾਹਿਬ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ DGP Sahib, one thinks very high of you. ਪਹਿਲਾਂ ਵੀ ਇਹ ਸਰਕਾਰ ਨੇ ਤੁਹਾਡੇ ਤੋਂ ਇੱਕ ਗਲਤ ਬਿਆਨ ਕਰਾਇਆ ਸੀ ਜਦੋਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ ਮਾਮਲਾ ਸੀ। DG ਸਾਹਿਬ ਤੋਂ ਕਹਾਇਆ ਗਿਆ ਕਿ Punjab ਦੀ ਕਿਸੇ ਜੇਲ੍ਹ 'ਚ ਨਹੀਂ ਹੋਈ, ਤੇ ਜਦੋਂ ਹਾਈ ਕੋਰਟ ਮੋਨੀਟਰਡ SIT ਨੇ ਉਹਦੀ ਇਨਵੈਸਟੀਗੇਸ਼ਨ ਕੀਤੀ ਤਾਂ ਪਤਾ ਲੱਗਿਆ ਜੀ ਉਹ ਤਾਂ ਖਰੜ CIA staff ਦੀ। ਸੋ ਉਹ ਇਹ ਜੋ ਕੁਝ Punjab ਦੇ ਵਿੱਚ ਚੱਲ ਰਿਹਾ, ਜਿਸ ਤਰੀਕੇ ਨੋਮੀਨੇਸ਼ਨ ਰੱਦ ਕੀਤੇ ਜਾ ਰਹੇ ਨੇ, ਐਦਾਂ ਹੀ ਅਸੀਂ ਇੱਕ ਜਿਹੜੀ ਕੰਪਲੇਂਟ ਹੈ ਉਹ ਅਸੀਂ ਦਿੱਤੀ ਸੀ ਉੱਥੇ BDPO ਹੈ ਨਾਭੇ, ਉਹਨੇ ਵੀ ਉੱਥੇ ਲੋਕਾਂ ਦੀ ਹਾਜ਼ਰੀ 'ਚ ਕਿਹਾ ਜੀ ਆਪੋਜੀਸ਼ਨ ਨੂੰ ਤਾਂ ਕੈਂਡੀਡੇਟ ਹੀ ਨਹੀਂ ਲੱਭ ਰਹੇ। ਦੱਸੋ ਜਿਹੜੇ ਅਧਿਕਾਰੀ ਦੀ ਮਾਨਸਿਕਤਾ ਇਹ ਹੈ ਉਹਨੇ ਕੀ ਫ੍ਰੀ ਤੇ ਫੇਅਰ ਇਲੈਕਸ਼ਨ ਕਰਾ ਦੇਣਾ, ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਸੋ ਇਸ ਤਰੀਕੇ ਦਾ ਮਾਹੌਲ ਲਗਾਤਾਰ, ਨੋਮੀਨੇਸ਼ਨ ਪੇਪਰ ਰਿਜੈਕਟ, ਤਰਨ ਤਾਰਨ ਸਾਰੇ ਜ਼ਿਲ੍ਹੇ 'ਚ ਰਿਜੈਕਟ, ਮਜੀਠੇ ਰਿਜੈਕਟ, ਆਪਣਾ ਪਟਿਆਲੇ ਰਿਜੈਕਟ। ਸੋ ਇਹ ਜਿਹੜਾ ਕੁਝ ਚੱਲ ਰਿਹਾ, ਇਹਦੇ ਨਾਲੋਂ ਤਾਂ ਫਿਰ ਤੁਸੀਂ ਨੋਮੀਨੇਟ ਹੀ ਕਰ ਦਿਓ ਬੰਦੇ, ਸਿੱਧੇ ਅਪਾਇੰਟ ਕਰ ਦਿਓ, ਆਪਾਂ ਚੋਣਾਂ ਕਰਾਉਣੀਆਂ ਹੀ ਕਿਉਂ ਨੇ? ਸੋ ਇਹ ਜਿਹੜਾ ਮਾਹੌਲ ਉੱਥੇ ਬਣਾਇਆ ਜਾ ਰਿਹਾ, ਇਹ ਮਾਹੌਲ ਡੈਮੋਕ੍ਰੇਸੀ ਦਾ ਗਲਾ ਘੋਟ ਰਿਹਾ। ਔਰ ਜਿਹੜੇ ਅਫਸਰ ਇਹ ਸਾਰਾ ਕੁਝ ਕਰ ਰਹੇ ਨੇ, ਉਹ ਅਫਸਰਾਂ ਨੂੰ ਸੰਵਿਧਾਨ ਮੁਤਾਬਕ ਕੋਰਟਾਂ 'ਚ ਲੈ ਕੇ ਜਾਵਾਂਗੇ।
ਕਿਵੇਂ ਸਮਝਦੇ ਹੋ, ਤਰਨ ਤਾਰਨ ਇੱਕ ਹੌਟ ਸੀਟ ਮੰਨੀ ਜਾਂਦੀ ਹੈ, ਤਰਨ ਤਾਰਨ ਦੇ ਵਿੱਚ ਸਾਰੇ ਰਿਜੈਕਟ ਹੋਣਾ ਕਿਤੇ ਨਾ ਕਿਤੇ ਸਵਾਲ ਜ਼ਰੂਰ ਪੈਦਾ ਕਰਦਾ।
ਨਹੀਂ, ਇਹ ਤਾਂ ਹੁਣ ਸਟੇਟ ਇਲੈਕਸ਼ਨ ਕਮਿਸ਼ਨਰ ਸਾਹਿਬ ਦੱਸਣ ਕਿ ਤਰਨ ਤਾਰਨ ਜ਼ਿਲ੍ਹਾ ਤਾਂ ਵੈਸੇ ਹੀ ਹੌਟ ਸਪੌਟ ਹੈ, ਕਿਉਂਕਿ ਹੁਣੀ ਉੱਥੇ ਬਾਈ ਇਲੈਕਸ਼ਨ ਹੋਈ ਹੈ, ਸਰਕਾਰ ਦੀ ਤਾਜੀ ਤਾਜੀ ਅੱਖਾਂ ਖੁੱਲੀਆਂ ਨੇ, ਧੱਕੇਸ਼ਾਹੀ, ਉਹ ਤੋਂ ਬਾਅਦ ਜਿਹੜੇ ਪਰਚੇ ਦਰਜ ਕੀਤੇ ਗਏ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੇ ਖਿਲਾਫ, ਉਹ ਵੀ ਸਾਰਿਆਂ ਦੇ ਸਾਹਮਣੇ ਹੈ। ਤਰਨ ਤਾਰਨ ਦੇ ਵਿੱਚ ਸਾਰੇ ਦੇ ਸਾਰੇ ਨੋਮੀਨੇਸ਼ਨ ਵਿਰੋਧੀ ਪਾਰਟੀਆਂ ਦੇ ਰੱਦ ਹੋ ਗਏ, ਕੱਲੇ ਸਰਕਾਰ ਦੇ ਐਕਸੈਪਟ, ਮਤਲਬ ਕੱਲੇ ਸਰਕਾਰੀ ਮੁਲਾਜ਼ਮ ਜਿਹੜੇ ਕੈਂਡੀਡੇਟ ਹੈ ਉਹਨਾਂ ਨੂੰ ਕਾਗਜ਼ ਭਰਨੇ ਆਉਂਦੇ, ਆਪੋਜੀਸ਼ਨ ਦਾ ਤਾਂ ਨਾ ਕੋਈ ਵਕੀਲ ਸਿਆਣਾ, ਨਾ ਆਪੋਜੀਸ਼ਨ ਦੇ ਕਿਸੇ ਬੰਦੇ ਨੂੰ ਕਾਗਜ਼ ਭਰਨੇ ਆਉਂਦੇ। ਤਾਂ ਇਹ ਸਟੇਟ ਇਲੈਕਸ਼ਨ ਕਮਿਸ਼ਨ ਦੀ ਕ੍ਰੈਡੀਬਿਲਟੀ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ। ਇਹ ਸਾਡੀਆਂ ਸਟੇਟ ਇੰਸਟੀਟਿਊਸ਼ਨਸ ਦਾ ਫੇਲੀਅਰ ਸਾਬਤ ਹੋ ਰਿਹਾ। ਇਹਦੇ ਬਾਰੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਚਿੰਤਿਤ ਹੋਣਾ ਚਾਹੀਦਾ। ਰਾਜਕਮਲ ਚੌਧਰੀ ਸਾਹਿਬ ਦੀ ਇੱਕ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਇਹ ਜਿਹੜੀ ਇੰਸਟੀਟਿਊਸ਼ਨ ਹੈ ਇਹ ਕਿਉਂ ਇੰਨੀ ਪੈਰਾਲਾਈਜ਼ਡ ਤੇ ਕੰਪਰੋਮਾਈਜ਼ਡ ਹੈ।
ਤੁਸੀਂ ਅਕਸਰ ਮੁੱਖ ਚੋਣ ਕਮਿਸ਼ਨਰ ਕੋਲ ਜਾਂਦੇ ਹੋ ਸ਼ਿਕਾਇਤਾਂ ਲੈ ਕੇ, ਸ਼ਿਕਾਇਤ ਲੈ ਗਏ ਸੀਗੇ ਕਿ ਕੁਝ ਅੱਗੇ ਗੱਲਬਾਤ ਹੋਈ?
ਨਹੀਂ, ਦੇਖੋ, ਮੈਂ ਸ਼ਲਾਘਾ ਕਰੂੰਗਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ the, chief electoral Punjab the. Tarn Taran the election ਦੇ ਵਿੱਚ ਇਲੈਕਸ਼ਨ ਕਮਿਸ਼ਨ ਦੀ ਭੂਮਿਕਾ ਬਹੁਤ ਸ਼ਲਾਘਾਯੋਗ ਰਹੀ ਹੈ। ਜਿੱਥੇ ਕਿਤੇ ਕੋਈ ਕੰਪਲੇਂਟ ਗਈ ਹੈ ਉਹਦੀ ਇਨਕੁਆਇਰੀ ਹੋਈ ਹੈ ਤੇ ਜੇ ਉਹ ਸਹੀ ਪਾਈ ਗਈ ਹੈ ਤਾਂ ਰਵਜੋਤ ਕੌਰ ਗਰੇਵਾਲ ਸਸਪੈਂਡ ਹੋਏ, ਦੋ DSP ਬਦਲੇ ਗਏ, SHO ਬਦਲੇ ਗਏ। ਇਹ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਹੈ ਜਿਹਨੇ ਪੰਚਾਇਤੀ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਤੀਆਂ ਕਰਾਉਣੀ ਹੈ, ਇਹ ਨੈਸ਼ਨਲ ਕਮਿਸ਼ਨ ਦੇ ਅੰਡਰ ਨਹੀਂ ਹੁੰਦਾ, ਇਹ ਸਟੇਟ ਦੇ ਅੰਡਰ ਹੈ। ਇਹਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਤੇ ਤਾਂ ਬਹੁਤ ਵੱਡੇ ਸਵਾਲੀਆ ਨਿਸ਼ਾਨ ਖੜੇ ਹੋਏ ਹੋਏ ਨੇ। ਇਹਦਾ ਜਵਾਬਦੇਹੀ ਸਟੇਟ ਇਲੈਕਸ਼ਨ ਕਮਿਸ਼ਨ ਦੀ ਹੈ ਕਿ ਲੋਕਾਂ ਦੇ ਵਿੱਚ ਇਹਦੇ ਪ੍ਰਤੀ ਹੁਣ ਖਤਮ ਹੋ ਗਿਆ ਵਿਸ਼ਵਾਸ, ਪਰ ਇਹ ਕਿੰਨੀ ਕੁ ਦੇਰ ਚੱਲੂਗਾ? 2027 ਦੇ ਵਿੱਚ ਤਾਂ ਨੈਸ਼ਨਲ ਕਮਿਸ਼ਨ ਨੇ ਇਲੈਕਸ਼ਨ ਕਰਾਉਣੀ ਹੈ, ਉਦੋਂ ਫਿਰ ਇਹ ਜਿਹੜੇ ਅਫਸਰ ਨੇ ਇਹਨਾਂ ਨੂੰ ਤਾਂ ਚੋਣਾਂ ਲੁੱਟ ਕੇ ਨਹੀਂ ਦੇਣੀਆਂ।
ਆਮ ਆਦਮੀ ਪਾਰਟੀ ਦਾ ਜਿਹੜਾ ਮਨੀਸ਼ ਸਿਸੋਦੀਆ ਦਾ ਸਾਮ ਦਾਮ ਦੰਡ ਭੇਦ ਆ, ਉਦੋਂ ਨਹੀਂ ਚੱਲਣਾ। ਉਦੋਂ ਫਿਰ ਕਿੱਥੇ ਖੜਨਗੇ ਜਾ ਕੇ? ਇਹ ਚੀਜ਼ ਦੀ ਜਵਾਬਦੇਹੀ ਅਫਸਰਾਂ ਦੀ ਹੈ, ਇਹ ਚੀਜ਼ ਦੀ ਜਵਾਬਦੇਹੀ ਰਿਟਰਨਿੰਗ ਅਫਸਰਾਂ ਦੀ ਹੈ ਜਿਹੜੇ ਕਾਗਜ਼ ਰਿਜੈਕਟ ਕਰ ਰਹੇ ਨੇ।
ਚੀਮਾ ਸਾਹਿਬ ਵੱਲੋਂ ਵੀ ਕਿਹਾ ਗਿਆ ਕਿ ਚੀਫ ਇਲੈਕਟਰਲ ਆਫੀਸਰ ਕੋਲ ਇੱਕ ਐਪਲੀਕੇਸ਼ਨ ਭੇਜੀ ਜਾਏਗੀ, ਲੈਟਰ ਭੇਜੀ ਜਾਏਗੀ ਇਸ ਸਾਰੇ ਮਾਮਲੇ ਬਾਬਤ, ਕਿਉਂਕਿ ਅਗਲੇ ਚੋਣਾਂ ਆ ਰਹੀਆਂ ਨੇ 2027 ਦੇ ਵਿੱਚ Punjab ਦੇ ਵਿੱਚ।
ਦੇਖੋ, ਦੋਨੋਂ ਇਲੈਕਸ਼ਨ ਕਮਿਸ਼ਨ ਹੈ ਜਿਹੜੇ, ਮੈਂ ਜਿੱਦਾਂ ਕਿਹਾ ਕਿ ਸਟੇਟ ਇਲੈਕਸ਼ਨ ਕਮਿਸ਼ਨ ਸਟੇਟ ਦੇ ਅੰਡਰ ਹੈ, ਇਹ ਚੋਣਾਂ ਉਹਨੇ ਕਰਾਉਣੀਆਂ ਨੇ। ਪਰ ਅਸੀਂ ਇੱਕ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਚਿੱਠੀ ਲਿਖ ਰਹੇ ਹਾਂ। ਇਹ ਸਾਰਾ ਕੁਝ ਜਿਸ ਤਰੀਕੇ ਨੋਮੀਨੇਸ਼ਨ ਰਿਜੈਕਟ ਕੀਤੇ ਜਾ ਰਹੇ ਨੇ, ਜੋ ਆਰਓਜ਼ ਹੈ, ਜਿਹੜਾ ਉਹਨਾਂ ਦਾ ਕੰਡਕਟ ਹੈ, ਉਹ ਸਾਰਾ ਕੁਝ ਅਸੀਂ ਔਨ ਰਿਕਾਰਡ ਲਿਆ ਦੇਣਾ, ਐਸਐਸਪੀ the conduct on record ਲਿਆ ਦੇਣਾ, ਤਾਂ ਕਿ ਜਦੋਂ 2027 ਦੀਆਂ ਆਮ ਚੋਣਾਂ ਹੋਣ, ਜਦੋਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਕਰਾਉਣੀਆਂ ਹੋਣ, ਤਾਂ ਇਹ ਜਿਹੜੇ ਆਰਓ ਅਫਸਰ ਹੈ ਇਹ ਡਿਬਾਰ ਕੀਤੇ ਜਾਣ ਉਸ ਇਲੈਕਸ਼ਨ ਪ੍ਰੋਸੈਸ 'ਚ ਹਿੱਸਾ ਲੈਣ।
ਬਿਲਕੁਲ ਜ਼ਰੂਰ। 2027 ਦੇ ਚੋਣਾਂ ਜਿੱਦਾਂ ਕਿ Punjab ਦੇ ਵਿੱਚ ਆਉਣ ਵਾਲੇ ਤੇ ਜਿਸ ਦੇ ਚੱਲਦਿਆਂ ਚੀਫ ਇਲੈਕਟਰਲ ਆਫੀਸਰ ਨੂੰ ਇੱਕ ਪੱਤਰ ਲਿਖਿਆ ਜਾਏਗਾ, ਜਿਹਦੇ ਵਿੱਚ ਕਿਹਾ ਜਾਏਗਾ ਕਿ ਡੀਡੀਪੀਓ ਜਿਹੜੇ ਕਿ ਖੁਦ ਪੇਪਰ ਜਾਂਚ ਕਰਦੇ ਨੇ, ਉਹਨਾਂ ਬਾਰੇ ਵੀ ਜਾਂਚ ਕਰਕੇ ਹੀ ਉਹਨਾਂ ਨੂੰ ਦੁਬਾਰਾ ਲਗਾਇਆ ਜਾਏ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV. ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਲਗਾਤਾਰ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿੱਥੇ ਕਿ ਨੋਮੀਨੇਸ਼ਨ ਹੋ ਚੁੱਕੇ ਨੇ, ਪਰ ਨੋਮੀਨੇਸ਼ਨ ਹੁੰਦੇ ਹੀ ਇਹ ਵੀ ਸਾਹਮਣੇ ਆਇਆ ਕਿ ਇੱਕ ਆਡੀਓ ਤੇ ਦੂਸਰੇ ਪਾਸੇ ਇੱਕ ਵਿਅਕਤੀ ਜਿਹੜਾ ਕਿ ਪੇਪਰ ਫੜ ਕੇ ਭੱਜਦਾ ਹੋਇਆ ਵੀ ਨਜ਼ਰ ਆਇਆ। ਹਾਲਾਂਕਿ ਜੇਕਰ ਹੋਰ ਪਾਰਟੀਆਂ ਦੀ ਗੱਲ ਕਰੀਏ, ਨਾਲੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਤਾਂ ਜ਼ਰੂਰ ਕਿਹਾ ਜਾ ਰਿਹਾ ਕਿ ਪੇਪਰ ਜਿਹੜੇ ਨੇ ਉਹ ਫੜ ਕੇ ਪਾੜੇ ਗਏ ਨੇ, ਨੋਮੀਨੇਸ਼ਨ ਜਿਹੜਾ ਉਹ ਨਹੀਂ ਕੀਤਾ ਜਾਣ ਦਿੱਤਾ ਜਾ ਰਿਹਾ। ਐਡਵੋਕੇਟ ਅਰਸ਼ਦੀਪ ਸ਼ਰਮਾ ਮੌਜੂਦ ਨੇ। ਅਰਸ਼ਦੀਪ ਜੀ, ਕਿਵੇਂ ਦੇਖਦੇ ਹੋ? ਇੱਕ ਤਾਂ ਆਡੀਓ, ਦੂਸਰੇ ਪਾਸੇ ਇੱਕ ਵੀਡੀਓ ਤੁਸੀਂ ਵੀ ਦੇਖੀ ਹੋਏਗੀ, ਪੇਪਰ ਫੜ ਕੇ ਭੱਜਦਾ ਹੋਇਆ ਨਜ਼ਰ ਆ ਰਿਹਾ ਇੱਕ ਵਿਅਕਤੀ ਤੇ ਦੂਸਰੇ ਪਾਸੇ ਨੋਮੀਨੇਸ਼ਨ ਜਦੋਂ ਕਰਨ ਜਾਂਦੇ ਨੇ ਤਾਂ ਨੋਮੀਨੇਸ਼ਨ ਹੋਣ ਨਹੀਂ ਦਿੱਤੇ ਜਾਂਦੇ, ਰੱਦ ਵੀ ਕੀਤੇ ਜਾ ਰਹੇ ਨੇ।
ਦੇਖੋ, Punjab ਦੀ ਪੁਲਿਸ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਲੁੱਟ ਕੇ ਸਰਕਾਰ ਦੀ ਝੋਲੀ ਪਾਉਣ ਦੀ ਤਿਆਰੀ ਹੈ। ਔਰ ਇਹ ਗੱਲ ਸਪਸ਼ਟ ਕਿੱਥੋਂ ਹੋਈ? ਜਦੋਂ ਪਟਿਆਲਾ ਜ਼ਿਲ੍ਹੇ ਦੇ ਐਸਐਸਪੀ ਦੀ, ਉੱਥੇ ਦੇ ਐਸਪੀ, ਡੀਐਸਪੀਆਂ ਦੀ, ਐਸਐਚਓਆਂ ਦੀ।